ਤੁਸੀਂ ਬਾਰ-ਬਾਰ ਕਹਿੰਦੇ ਹੋ ਬਾਣੀ ਪੜ੍ਹ ਕੇ ਕੀ ਮਿਲਿਆ, ਕੀਰਤਨ ਸੁਣ ਕੇ ਕੀ ਮਿਲਿਆ। ਆ ਸੁਣ ਲਓ ਵੀ ਕੀਰਤਨ ਸੁਣ ਕੇ ਕੀ ਮਿਲਦਾ, ਬਾਣੀ ਪੜ੍ਹ ਕੇ ਕੀ ਮਿਲਦਾ। ਕਹਿੰਦੇ ਜੀ ਕੀ ਮਿਲਦਾ? ਕਹਿੰਦੇ ਕਿਸੇ ਭਾਂਡੇ ਵਿੱਚ ਘਿਓ ਪਾ ਦਿਓ ਨਾ, ਜੇ 5-6 ਘੰਟੇ ਕਿਸੇ ਭਾਂਡੇ ਵਿੱਚ ਘਿਓ ਪਿਆ ਹੋਵੇ, ਬਾਅਦ ਚ ਉਸ ਭਾਂਡੇ ਵਿੱਚੋਂ ਘਿਓ ਨੂੰ ਕੱਢ ਦਿਓ। ਯਾਦ ਰੱਖਿਓ, ਜਿਸ ਭਾਂਡੇ ਵਿੱਚ 2-4 ਘੰਟੇ ਘਿਓ ਪੈ ਗਿਆ ਨਾ, ਜਦੋਂ ਕੱਢੋਗੇ ਨਾ, ਫਿਰ ਉਸ ਭਾਂਡੇ ਵਿੱਚ ਘਿਓ ਦੀ ਥੰਧਿਆਈ ਜ਼ਰੂਰ ਰਹਿ ਜਾਏ। ਇਸੇ ਤਰੀਕੇ ਨਾਲ ਜਿਸ ਭਾਂਡੇ ਵਿੱਚ ਘੜੀ ਦੋ ਘੜੀ ਘਿਓ ਪੈ ਗਿਆ, ਉਹਦੇ ਵਿੱਚ ਥੰਧਿਆਈ ਜ਼ਰੂਰ ਆ ਜਾਂਦੀ ਹੈ। ਯਾਦ ਰੱਖਿਓ, ਜਿਸ ਹਿਰਦੇ ਰੂਪੀ ਭਾਂਡੇ ਵਿੱਚ ਆ ਤੁਸੀਂ ਬਾਣੀ ਪਾ ਦਿੱਤੀ, ਨਾਮ ਪਾ ਦਿੱਤਾ, ਕੀਰਤਨ ਪਾ ਦਿੱਤਾ, ਤੇ ਪੈਣਾ ਕਿੱਦਾਂ ਆ? ਗੁਰੂ ਦੀ ਹਜ਼ੂਰੀ ਵਿੱਚ ਆ ਕੇ ਅੰਤਰ ਗੁਰ ਅਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ।
ਜਿਹਵਾ ਜਪ ਨਾਉ ਪੇਖਣਾ।
ਜਦੋਂ ਇਹ ਫਿਰ ਅੰਦਰ ਗਿਆ ਨਾ ਨਾਮ, ਜਿਵੇਂ ਭਾਂਡੇ ਵਿੱਚ ਥੰਧਿਆਈ ਆ ਗਈ, ਭਾਂਡੇ ਤੇ ਵੀ ਅਸਰ ਹੋ ਗਿਆ। ਜੇ ਤੂੰ ਰਸਨਾ ਨਾਲ ਜਪੇਂਗਾ ਸਤਨਾਮ ਸ਼੍ਰੀ, ਤੇ ਫਿਰ ਯਾਦ ਰੱਖੀ ਤੇਰੇ ਅੰਦਰ ਵੀ ਸ਼ਾਂਤੀ ਜ਼ਰੂਰ ਆਏਗੀ, ਪੀਸ ਆਫ ਮਾਈਂਡ।
ਵਾਹਿਗੁਰੂ, ਜ਼ਰੂਰ ਆਏਗੀ।